ਪੱਖੋਕੇ ਸਾਹਿਬ, ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਏਜੰਡਾ ਹੈ?
ਅੱਜ ਦੀ ਪ੍ਰੈਸ ਕਾਨਫਰੰਸ ਜਿਹੜਾ ਉਹ ਕਲੇਰ ਨੇ ਜੋ ਵਾਅਦਾ ਮਾਫ ਗਵਾਹ ਬਣਿਆ ਸਰਕਾਰ ਦੀ ਸ਼ਹਿ ਤੇ, ਉਹਨੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੀ ਦੇ ਖਿਲਾਫ ਉਹ ਜਿੰਨੀਆਂ ਵੀ ਉਹਨੇ ਗੱਲਾਂ ਕੀਤੀਆਂ, ਉਹਨਾਂ ਨੂੰ ਅਸੀਂ ਝੁਠਲਾਉਂਦੇ ਵੀ ਹਾਂ ਤੇ ਸਾਰੀਆਂ ਨਿਰਮੂਲ ਆ, ਕਿਉਂਕਿ ਉਹਦੀ ਜ਼ਮਾਨਤ ਵੀ ਨਹੀਂ ਸੀ ਹੋ ਸਕਦੀ। ਉਹ ਤੇ ਚਾਰ ਕੇਸ ਹੋਰ ਵੀ ਰਜਿਸਟਰ ਨੇ। ਇਹ ਸਰਕਾਰ ਨੇ ਨਾ ਤਾਂ ਉਹਨੂੰ ਫੜਿਆ ਹੁਣ ਤੱਕ, ਨਾ ਹਨੀਪ੍ਰੀਤ ਨੂੰ ਫੜਿਆ। ਸਿਵਾਏ ਉਹਨਾਂ ਦੀ ਫੜਨ ਦੀ ਬਜਾਏ ਉਹਨੂੰ ਰਿਲੀਫ ਦੇ ਕੇ ਤੇ ਉਹਦੇ ਕੋਲ ਕੈਸਟਾਂ ਬਣਾ ਕੇ, ਉਹਨੂੰ ਇਸ ਤਰ੍ਹਾਂ ਸ਼ੋਅ 'ਚ ਪੇਸ਼ ਕਰ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਉਹਨਾਂ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਵਾ। ਉਹ ਸਾਰਾ ਨਿਰਮੂਲ ਆ ਤੇ ਉਹ ਝੂਠ ਆ, ਕਿਉਂਕਿ ਉਹ ਉਹੀ ਬੋਲਦਾ ਵਾ ਜੋ ਉਹਨੂੰ ਬੀਜੇਪੀ ਵਾਲੇ ਜਾਂ ਨਾਗਪੁਰ ਵਾਲੇ ਕਹਿੰਦੇ ਆ। ਉਸ ਹਿਸਾਬ ਨਾਲ ਉਹ ਸਾਰੀ ਗੱਲ ਚੱਲ ਰਹੀ ਆ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਕਮਜ਼ੋਰ ਕੀਤਾ ਜਾ ਸਕਦਾ ਵਾ, ਕਿਵੇਂ ਪ੍ਰਧਾਨ ਨੂੰ ਕਮਜ਼ੋਰ ਕੀਤਾ ਜਾ ਸਕਦਾ, ਇਹ ਸਾਰੀ ਚਾਲ ਆ। ਇੱਕ ਤਾਂ ਗੱਲ ਇਹ ਹੋ ਗਈ। ਦੂਜੀ, ਇਹ ਸਰਕਾਰਾਂ, ਕੈਪਟਨ ਅਮਰਿੰਦਰ ਸਿੰਘ ਇਸ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣਿਆ, ਉਹਨੇ ਕਿਹਾ ਵੀ ਮੈਂ ਇਹ ਇਨਸਾਫ ਸਾਰਾ ਬਹਿਬਲ ਕਲਾਂ ਦਾ ਮੈਂ ਇਨਸਾਫ ਦਊਂਗਾ। ਮੈਂ ਜਿਹੜਾ ਵੀ ਗੁਰੂ ਮਹਾਰਾਜ ਦੇ ਪੱਤਰੇ ਜਿਨ੍ਹਾਂ ਨੇ ਅੰਗ ਤੋੜੇ ਆ, ਮਰੋੜੇ ਆ, ਸੁੱਟੇ ਆ, ਉਹਨਾਂ ਸਾਰਿਆਂ ਨੂੰ ਮੈਂ ਦੋ ਮਹੀਨਿਆਂ 'ਚ ਨੰਗਾ ਕਰੂੰਗਾ। ਉਹ ਪੰਜ ਸਾਲ ਲੰਘ ਗਏ, ਉਹਨੇ ਕੁਛ ਨਹੀਂ। ਉਹ ਤੋਂ ਬਾਅਦ ਆ ਭਗਵੰਤ ਸਿੰਘ ਮਾਨ ਨੇ ਆਖਿਆ ਮੈਂ ਤੇ ਚੌਂ ਦਿਨਾਂ ਦਾ ਕੰਮ ਆ, ਮੈਂ ਸਾਰੇ ਨੰਗੇ ਕਰ ਦੂੰਗਾ। ਇਹ ਸਾਰਿਆਂ ਦੇ ਸਾਹਮਣੇ ਅੱਜ ਤੱਕ ਉਹਨਾਂ ਕੁਛ ਨਹੀਂ ਕੀਤਾ। ਸਿਰਫ ਇੰਨਾ ਹੀ ਕਹਿੰਦੇ ਆ ਵੀ ਇਹ ਕੰਮ ਜਿਹੜਾ ਵਾ ਗ੍ਰਹਿ ਮੰਤਰੀ ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸੀ, ਉਹਦੇ ਹੁੰਦਿਆਂ ਹੋਇਆ। ਉਹਦੇ ਹੁੰਦਿਆਂ ਤਾਂ ਹੋਇਆ। ਕੋਈ ਵੀ ਚੋਰੀ ਕਰਦਾ ਵਾ, ਭਾਵੇਂ ਥਾਣੇ ਦੇ ਕੋਤਵਾਲੀ ਦੇ ਲਾਗੇ ਵੀ ਕਰ ਜਾਂਦਾ, ਕਈ ਵਾਰੀ ਨਹੀਂ ਫੜਿਆ ਜਾਂਦਾ, ਪਰ ਜਿਹੜਾ ਆਂਦਾ ਫੜਿਆ ਨਹੀਂ, ਉਹ ਤਾਂ ਫੜੇ ਹੋਣਾ। ਉਹਨਾਂ ਨੂੰ ਅੱਜ ਅੱਠ ਨੌਂ ਸਾਲ ਹੋ ਗਏ, ਇਹਨਾਂ ਨੂੰ ਗ੍ਰਹਿ ਮੰਤਰੀ ਵੀ ਬਦਲ ਗਏ ਆ, ਸਰਕਾਰਾਂ ਵੀ ਬਦਲ ਗਈਆਂ, ਇਹਨਾਂ ਹੁਣ ਤੱਕ ਕਿਉਂ ਨਹੀਂ ਫੜਿਆ? ਕਿਉਂ ਨਹੀਂ ਉਹ ਦੋਸ਼ੀਆਂ ਨੂੰ ਕਟਹਿਰੇ 'ਚ ਲਿਆਂਦਾ? ਜੇ ਸ਼੍ਰੋਮਣੀ ਅਕਾਲੀ ਦਲ ਦੋਸ਼ੀ ਤੇ ਇਹਨੂੰ ਲਿਆਉਣ ਕਟਹਿਰੇ 'ਚ, ਜੇ ਸੁਖਬੀਰ ਸਿੰਘ ਬਾਦਲ ਹੈ ਤੇ ਇਹਨੂੰ ਕਟਹਿਰੇ 'ਚ ਲਿਆਉਂਦੇ। ਦੂਜੀ ਗੱਲ ਰਹੀ ਸਾਡੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਰੁੱਸ ਕੇ ਗਏ ਜਿਹੜੇ ਬੰਦੇ ਆ, ਉਹ ਸਾਰੇ ਵਿੱਚ ਸੀ। ਸ਼੍ਰੋਮਣੀ ਅਕਾਲੀ ਦਲ ਦੀਆਂ ਟਿਕਟਾਂ ਬੜੇ ਜ਼ੋਰ ਨਾਲ, ਤਰਲਿਆਂ ਨਾਲ, ਦਬਾਅ ਨਾਲ ਲਈਆਂ ਵੀ ਮੈਂ ਫਲਾਣੇ ਕਿਹਾ ਮੈਂ ਇੱਥੇ ਲੜਨਾ, ਦੂਜੇ ਕਿਹਾ ਮੈਂ ਇੱਥੇ ਲੜਨਾ, ਉੱਥੇ ਲੜੀਆਂ ਆਪਣੀ ਮਰਜ਼ੀ ਦੇ ਨਾਲ। ਸਾਡਾ ਜੇ ਰੋਲ ਮਾੜਾ ਸੀ ਲੋਕਾਂ ਦੇ ਵਿੱਚ, ਲੋਕਾਂ ਨੇ ਸਾਨੂੰ ਨਕਾਰਿਆ। ਉਸ ਗੱਲ ਨੂੰ ਅਸੀਂ ਮੰਨਣ ਦੀ ਸਿਵਾਏ ਅਸੀਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਆਹੁੰਦੇ ਹਾਂ ਵੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਇਹਦੀ ਕਾਰਗੁਜ਼ਾਰੀ ਠੀਕ ਨਹੀਂ। ਤੁਹਾਡੀ ਕਾਰਗੁਜ਼ਾਰੀ ਠੀਕ ਹੈ ਜਿਹੜੀ ਇਹ ਜ਼ਮਾਨਤਾਂ ਜ਼ਬਤ ਕਰਾ ਕੇ ਬਹਿ ਗਏ ਜੀ? ਉਦੋਂ ਉਹਨਾਂ ਦੇ ਲੜਨੀ ਮੈਂ, ਮੇਰੇ ਤੋਂ ਵੱਧ ਕੋਈ ਕੁਰਬਾਨੀ ਵਾਲਾ ਨਹੀਂ ਹੈਗਾ। ਪਤਾ ਨਹੀਂ ਕਿਹੜੀ ਕੁਰਬਾਨੀ ਜਿਹੜੀ ਇਹ ਬੰਨੀ ਫਿਰਦੇ ਸੀ। ਕੁਰਬਾਨੀ ਵਾਲਾ ਤੇ ਸਾਰੇ ਚਲੇ ਗਏ ਜੀ। ਜੋ ਉੱਨੀ ਸੌ ਵੀਹ ਤੋਂ ਬਾਅਦ ਕੁਰਬਾਨੀਆਂ ਹੋਈਆਂ ਤੇ ਬਾਹਰ ਤੱਕ ਕੁਰਬਾਨੀਆਂ ਹੋਈ ਗਈਆਂ। ਸਤਾਹਠ ਚ ਆ ਕੇ ਪਹਿਲੀ ਅਕਾਲੀ ਦਲ ਦੀ ਸਰਕਾਰ ਬਣੀ ਆ, ਉਦੋਂ ਪਤਾ ਲੱਗਾ ਵੀ ਸਰਕਾਰ ਵੀ ਬਣਦੀ ਕਦੀ ਪੰਜਾਬ 'ਚ ਕਦੀ ਅਕਾਲੀ ਦਲ ਦੀ ਜਾਂ ਆਪੋਜੀਸ਼ਨ ਦੀ ਸਰਕਾਰ ਬਣੀ, ਹਮੇਸ਼ਾ ਇੱਥੇ ਕਾਂਗਰਸ ਦੀ ਸਰਕਾਰ ਬਣਦੀ ਰਹੀ। ਪੰਜਾਬ ਦੇ ਜਿੰਨੇ ਮਸਲੇ ਆ ਸਾਰੇ ਸ਼੍ਰੋਮਣੀ ਅਕਾਲੀ ਦਲ ਨੇ ਉਠਾਏ, ਪਾਣੀ ਦੇ ਮਸਲੇ ਉਠਾਏ, ਪੰਜਾਬ ਨੂੰ ਬਿਜਲੀ ਸਰਪਲਸ ਕੀਤੀ, ਕਿੰਨੀਆਂ ਸਹੂਲਤਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀਆਂ। ਤੇ ਆਹ ਜਿਹੜੇ ਨਵੇਂ ਲੋਕ ਆਏ ਆ, ਇਹਨਾਂ ਅੱਜ ਕੀ ਕੀਤਾ? ਸਿਰਫ ਫਰਕ ਇੰਨਾ ਵਾ, ਜਿਹੜੀ ਪੀੜ੍ਹੀ ਨੇ ਕੁਰਬਾਨੀਆਂ ਕੀਤੀਆਂ, ਜਿਹੜੀ ਉਹਨਾਂ ਦੀ ਦੂਜੀ ਪੀੜ੍ਹੀ ਵੀ ਉਹ ਸੰਨ ਚੁਰਾਸੀ ਤੋਂ ਜਾਂ ਨੱਬੇ ਤੋਂ ਬਾਅਦ ਜਿਹੜੇ ਜੰਮੇ ਆ ਮੁੰਡੇ, ਜਿਨ੍ਹਾਂ ਨੇ ਕਿ ਵੋਟਾਂ ਪਾ ਕੇ ਬਦਲਾਅ ਦਾ ਨਾਂ ਦਿੱਤਾ ਗਿਆ ਵਾ, ਉਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਾ ਵੀ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਆ ਸਾਰੇ ਹਕੂਕ ਦਿੱਤੇ ਆ। ਸਾਨੂੰ ਪਿੰਡਾਂ ਦੀ ਡਿਵੈਲਪਮੈਂਟ ਜਾਂ ਜਿੰਨੇ ਨੌਕਰੀ ਨੌਕਰੀ ਦੇ ਸੋਰਸ ਪੈਦਾ ਕੀਤੇ ਆ, ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ, ਬਿਜਲੀ ਸਰਪਲਸ ਕੀਤੀ ਇਹਨਾਂ ਕੀਤੀ, ਸ਼ਗਨ ਸਕੀਮਾਂ, ਬੁਢਾਪਾ ਪੈਨਸ਼ਨਾਂ, ਕੋਈ ਪਤਾ ਹੀ ਨਹੀਂ। ਕੋਈ ਐਸੀ ਸ਼ੈ ਨਹੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਨਾ ਦਿੱਤੀ। ਪਰ ਅੱਜ ਦੇ ਜਿਹੜੇ ਮੁੰਡੇ ਆ, ਇਹ ਸਮਝਦੇ ਆ ਜੇ ਮਾਲੀਆ ਮਾਫ ਹੋਏ ਉਹ ਵੀ ਸਾਡੇ ਹਕੂਕ ਸੀ, ਉਹ ਹੋਣੇ। ਪਤਾ ਨਹੀਂ ਉਹਨਾਂ ਨੂੰ ਵੀ ਕੀਤਾ ਕਿੰਨੇ ਆ, ਇਹ ਵਿੱਤੀ ਬੋਝ ਕਿਹਦੇ ਸਿਰ ਤੇ ਪਿਆ ਵਾ, ਇਹ ਇੱਕ ਐਸਾ ਵਧੀਆ ਪੰਜਾਬ ਨੂੰ ਮਾਹੌਲ ਸਿਰਜ ਕੇ ਦਿੱਤਾ, ਇਹ ਕਿਹਨੇ ਦਿੱਤਾ, ਇਹ ਇਹਨਾਂ ਨੂੰ ਕੋਈ ਪਤਾ ਨਹੀਂ, ਕਿਉਂਕਿ ਉਹ ਜੰਮੇ ਉਸ ਮਾਹੌਲ ਤੋਂ ਸਾਰੇ ਬਾਤਾਂ ਦੇ ਆ। ਇਸ ਕਰਕੇ ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਜਿਹੜੇ ਅੱਜ ਤੀਹ ਸਾਲ ਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਾਸਤੇ ਕੀ ਕੀਤਾ, ਪੰਜਾਬ ਦੀ ਬਿਹਤਰੀ ਵਾਸਤੇ ਕੀ ਕੀਤਾ। ਬਹੁਤ ਕੁਝ ਕੀਤਾ, ਅੱਜ ਵੀ ਜੀ ਕਰਦਾ ਕਰਨ ਨੂੰ, ਕਰਾਂਗੇ ਵੀ। ਪਰ ਸਰਦਾਰ ਜੀ, ਡਰ ਇਹ ਆਇਆ ਵੀ ਅਸੀਂ ਪਾਣੀ ਇੱਕ ਮੰਗਿਆ, ਪਾਣੀ ਦਾ ਘੁੱਟ ਮੰਗਿਆ ਵੀ ਸਾਡਾ ਪਾਣੀ ਸਾਨੂੰ ਦੇ ਦਿਓ। ਉਹ ਪਾਣੀ ਵੇਖੋ ਸਾਡੀਆਂ ਨਾਸਾਂ 'ਚ ਕਿਸ ਤਰ੍ਹਾਂ ਇਹਨਾਂ ਤੋਂ ਲਿਆ, ਸਾਨੂੰ ਕਿੰਨਾ ਤੰਗ ਕੀਤਾ ਉਹ ਪਾਣੀ ਨੇ। ਵੀਹ ਹਜ਼ਾਰ ਤੋਂ ਵੱਧ ਸਾਡਾ ਮੁੰਡਾ ਜਿਹੜਾ ਪੰਜਾਬ ਦਾ, ਇਹਨਾਂ ਨੇ ਫੜ ਫੜ ਕੇ ਉਦੋਂ ਮਰਵਾ ਦਿੱਤਾ।